ਤੁਸੀਂ ਮੋਟਰਸਾਈਕਲ ਤਾਂ ਖਰੀਦੇ ਹੋਣਗੇ, ਪਰ ਉਹ ਰੇਟ ਦੇ ਵਿੱਚ ਟਰੈਕਟਰ ਨਹੀਂ ਕਦੇ ਮਿਲੇ ਹੋਣੇ। ਅੱਜ ਦਵਾਵਾਂਗੇ, ਫਰੀਦਕੋਟ ਖੜੇ ਆਪਾਂ। ਬਈ ਜਿਹੜਾ ਆ ਖੜਾ ਦੋ ਸੌ ਪੈਂਹਠ, ਚਾਰੇ ਤਾਂ ਧਰਮੇ ਟਾਇਰ ਦਿਖਾ ਦੇ, ਜਮਾ ਨਵੇਂ ਦੇਖੋ ਜੀ, ਚਾਰੇ ਟਾਇਰ।
ਜਮਾ ਨਵੇਂ ਨੇ ਵੀਰੇ।
ਹਾਂ, ਤੇ ਇਹ ਮਾਡਲ ਕਿੰਨਾ ਜੀ ਦੋ ਸੌ ਪੈਂਹਠ ਆ ਜਿਹੜਾ?
ਉੱਨੀ ਸੌ ਚੁਰਾਨਵੇਂ ਵੀਰੇ, ਪੰਜਾਬ ਨੰਬਰ ਹੈ।
ਚੁਰਾਨਵੇਂ ਮਾਡਲ ਹੈ। ਕਿੰਨੇ ਦਾ ਬਣੂਗਾ ਇਹ ਟਰੈਕਟਰ?
ਇਹ ਦੇ ਦਿਆਂ ਇੱਕ ਲੱਖ ਤੇ ਚਾਲੀ ਹਜ਼ਾਰ ਦਾ।
ਚੱਕੋ ਮਿੱਤਰੋ, ਇੱਕ ਲੱਖ ਤੇ ਚਾਲੀ ਹਜ਼ਾਰ ਮੰਗੇ ਜਾਂ ਮਾਨਤਾਨ ਹੋ ਜੂ?
ਕਰ ਦਾਂਗੇ।
ਆ ਲਓ, ਮਾਨਤਾਨ ਵੀ ਹੋ ਜੂਗਾ। ਬਈ ਜਿਹੜਾ ਆ ਖੜਾ ਡੀ I ਸੱਤ ਸੌ ਪੰਜਾਹ ਸੋਨਾਲੀਕਾ।
ਇਹ ਵੀਰੇ ਦੋ ਹਜ਼ਾਰ ਛੇ ਮਾਡਲ ਹੈ।
ਹਾਂਜੀ।
ਕੰਪਨੀ ਦਾ ਪਾਵਰ ਹੈ, ਡਬਲ ਡਿਸਟ੍ਰੀਬਿਊਟਰ ਹੈ ਤੇ ਪੂਰਾ ਵਧੀਆ ਪੰਜਾਬ ਨੰਬਰ ਹੈ।
ਜੀ। ਹੂੰ ਠੀਕ ਹੈ ਜੀ। ਕਿੰਨੇ ਦਾ ਬਣੂਗਾ ਜੈਸਨ ਵਾਲਾ ਰੇਟ ਜਮਾਂ ਹੀ ਲਾਸਟ?
ਤੇ ਲਾਸਟ ਆਪਾਂ ਦੇ ਦਾਂਗੇ ਦੋ ਲੱਖ ਤੇ ਸੱਠ ਹਜ਼ਾਰ ਦਾ।
ਚੱਕੋ ਮਿੱਤਰੋ, ਢਾਈ ਲੱਖ ਦੀ ਇਹ ਬਣੂ। ਬਈ ਜਿਹੜਾ ਆ ਖੜਾ ਸਵਰਾਜ ਸੱਤ ਸੌ ਚੁਤਾਲੀ।
ਇਹ ਵੀਰੇ ਦੋ ਹਜ਼ਾਰ ਅੱਠ ਮਾਡਲ ਹੈ।
ਅੱਛਾ।
ਹਾਂਜੀ, ਪੰਜਾਬ ਨੰਬਰ ਹੈ।
ਹੂੰ ਜੀ।
ਟਰੈਕਟਰ ਪੂਰਾ ਵਧੀਆ, ਇੰਜਨ ਗੇਅਰ ਦਾ ਓਕੇ ਹੈ।
ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਢਾਈ ਲੱਖ ਰੁਪਏ ਦਾ।
ਢਾਈ ਲੱਖ ਦਾ। ਜਿਹੜਾ ਆ ਖੜਾ ਆ ਮੂਰੇ ਸਵਰਾਜ ਆ, ਇਹਦਾ ਆਪਾਂ ਕੀ ਮੰਗਦੇ ਆ? ਦੱਸੀ ਕਰਾਂ ਚਕਾਈਏ ਇਹਨੂੰ ਵੀ ਆਈ।
ਇਹ ਵੀਰੇ ਉੱਨੀ ਸੌ ਨੱਬੇ ਮਾਡਲ ਹੈ।
ਹਾਂਜੀ।
ਨੰਬਰ ਇਹ ਵੀ ਪੰਜਾਬ ਹੀ ਹੈ।
ਹੂੰ
ਤੇ ਇਹ ਆਪਾਂ ਹਾਂ ਨਾ ਦੇਵਾਂਗੇ ਪਚਾਸੀ ਹਜ਼ਾਰ ਦਾ।
ਚੱਕੋ ਮਿੱਤਰੋ, ਇਹ ਪਚਾਸੀ ਹਜ਼ਾਰ ਚ। ਦੇਖੋ ਟਰੈਕਟਰ ਪਚਾਸੀ ਹਜ਼ਾਰ ਚ। ਜਿਹੜਾ ਆ ਖੜਾ ਜੀ ਆਈਸ਼ਰ ਇਧਰਲੇ ਪਾਸੇ ਤਿੰਨ ਸੌ ਚੌਂਹਠ।
ਇਹ ਉੱਨੀ ਸੌ ਪਚਾਨਵੇਂ ਮਾਡਲ ਹੈ ਵੀਰੇ।
ਹਾਂ।
ਇਹਦੇ ਟਾਇਰ ਟੂਰ ਵਧੀਆ ਨੇ, ਸੈਲਫ ਸਟਾਰਟ ਹੈ।
ਠੀਕ ਹੈ ਜੀ।
ਤੇ ਇਹ ਆਪਾਂ ਦੇ ਦਿਆਂਗੇ ਪਚਾਨਵੇਂ ਹਜ਼ਾਰ ਦਾ।
ਪਚਾਨਵੇਂ ਹਜ਼ਾਰ ਦਾ।
ਹਾਂਜੀ।
ਲੈ ਮਿੱਤਰੋ, ਲੱਖ ਤੋਂ ਘੱਟ ਵਾਲਾ ਟਰੈਕਟਰ ਤੁਹਾਨੂੰ ਅੱਜ ਤੱਕ ਨਹੀਂ ਮਿਲੇ ਹੋਣੇ। ਬਈ ਆਹ ਵੀ ਵੇਚਣਾ ਆ?
ਹਾਂਜੀ, ਵੇਚਣਾ।
ਆਹ ਦੱਸੀ ਫਿਰ ਕਿੰਨਾ ਮਾਡਲ ਇਹਦਾ?
ਇਹ ਦੋ ਹਜ਼ਾਰ ਤਿੰਨ ਮਾਡਲ ਹੈ ਵੀਰੇ।
ਆਈਸ਼ਰ।
ਆਈਸ਼ਰ।
ਹਾਂਜੀ।
ਇਹ ਤਿੰਨ ਸੌ ਬਾਰਾਂ ਹੈ।
ਤਿੰਨ ਸੌ ਬਾਰਾਂ ਆ ਗਿਆ।
ਤਿੰਨ ਸੌ ਬਾਰਾਂ ਆ ਗਿਆ।
ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ।
ਚੱਕੋ ਮਿੱਤਰੋ, ਇੱਕ ਲੱਖ ਤੇ ਪੰਦਰਾਂ ਹਜ਼ਾਰ ਤਾਂ ਮੰਗੇ ਹੀ, ਇਹਦੇ ਵਿੱਚੋਂ ਮਾਣ ਤਾਣ ਵੀ ਹੋਊਗਾ।
ਹੋਊਗਾ।
ਬਾਈ ਜਿਹੜੀ ਆ ਮਸ਼ੀਨ ਖੜੀ ਆ ਬਲਕਾਰ, ਇਹ ਵੀ ਵੇਚਣੀ ਆ?
ਹਾਂਜੀ, ਵੇਚਣੀ ਆ ਵੀਰੇ।
ਦੱਸੀ ਕਰਾਂ ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਬਾਰਾਂ ਮਾਡਲ ਮਸ਼ੀਨ ਹੈ ਵੀਰੇ।
ਹਾਂ।
ਟਰੈਕਟਰ ਉੱਨੀ ਸੌ ਤਰਾਨਵੇਂ ਮਾਡਲ ਹੈ। ਪੈਂਹਠ ਬਾਈ ਹੋਇਆ ਵਾ ਟਰੈਕਟਰ।
ਅੱਛਾ, ਟਰੈਕਟਰ ਵੀ ਉਨਾਹਠ ਗਿਆਰਾਂ ਪੈਂਹਠ ਬਾਈ ਹੋਇਆ ਹੋਇਆ।
ਪੈਂਹਠ ਬਾਈ ਹੋਇਆ ਵਾ।
ਅੱਛਾ।
ਜੋ ਇਹਦਾ ਸਾਰਾ ਸਮਾਨ ਨਾਲ ਹੀ ਆ, ਸ਼ੋ ਵਗੈਰਾ, ਟਰੈਕਟਰ ਦੀਆਂ ਲਿੰਕਾਂ, ਹੁੱਕ, ਸਾਰਾ ਕੁਝ ਹੈਗਾ।
ਠੀਕ ਜੀ।
ਇਹ ਆਪਾਂ ਹਾਂ ਨਾ ਦੇਵਾਂਗੇ ਸਾਢੇ ਚਾਰ ਲੱਖ ਰੁਪਏ ਦਾ ਵੀਰੇ।
ਸਾਢੇ ਚਾਰ ਲੱਖ ਦੀ।
ਸਾਢੇ ਚਾਰ ਲੱਖ ਕਰ ਦਾਂਗੇ ਵੀਰੇ।
ਮਾਣ ਤਾਣ ਕਰ ਦਾਂਗੇ? ਮੋੜਦੇ ਤਾਂ ਨਹੀਂ ਸੱਜਣ ਨੂੰ?
ਨਹੀਂ ਨਹੀਂ, ਮੋੜਦੇ ਨਹੀਂ।
ਚੁੱਪ ਕਰਕੇ ਆਜੋ ਮਿੱਤਰੋ। ਬਾਈ ਦੱਸੀ ਆਪਾਂ ਫਰੀਦਕੋਟ ਕਿੱਥੇ ਜੇ ਖੜੇ ਆ ਇਸ time?
Supreme tractor corporation Faridkot ਵੀਰੇ।
ਹਾਂ, ਸੁਪਰੀਮ ਟਰੈਕਟਰ ਕਾਰਪੋਰੇਸ਼ਨ ਫਰੀਦਕੋਟ, ਯਾਦ ਰੱਖਿਓ।
ਫਰੀਦਕੋਟ।
ਨੰਬਰ ਆਪਾਂ ਚਲਾਤਾ, ਜੇ ਕੋਈ ਹੋਰ ਰਾਏ ਮਸ਼ਵਰਾ ਲੈਣਾ ਤਾਂ ਫੋਨ ਲਾ ਲਓ ਬਾਈ ਉਹਨਾਂ ਨੂੰ। ਇੰਨੀ ਕੁ ਮੈਂ ਯਕੀਨ ਦਿਵਾਉਣਾ ਤੁਹਾਨੂੰ ਵੀ ਤੁਸੀਂ ਜਦੋਂ ਅੰਦਰ ਪੈਰ ਪਾ ਲਿਆ ਨਾ ਯਾਰ, ਤੁਹਾਡਾ ਦਿਲ ਜਿੱਤ ਲੈਣਗੇ, ਤੁਸੀਂ ਮੁੜਦੇ ਹੀ ਨਹੀਂ ਟਰੈਕਟਰ ਲਏ ਬਿਨਾਂ, ਕਿਉਂਕਿ ਮੁੜੋਗੇ ਤਾਂ ਤਾਂ ਜੇ ਤੁਹਾਡੇ ਤੋਂ ਰੇਟ ਵੱਧ ਮੰਗਣਗੇ। ਬਿਲਕੁਲ ਹੀ ਵਾਜਬ ਰੇਟਾਂ ਦੇ ਟਰੈਕਟਰ ਨੇ ਯਾਰ, ਸੱਤਰ ਅੱਸੀ ਹਜ਼ਾਰ, ਪਚਾਸੀ ਹਜ਼ਾਰ, ਨੱਬੇ ਹਜ਼ਾਰ ਚ ਟਰੈਕਟਰ ਦੇ ਦਿੰਦੇ ਆ। ਤੇ ਆਜੋ ਤੁਸੀਂ ਵੀ ਮੇਲਾ ਲੁੱਟਣਾ ਜੀ।